ਸੋਹਣਾ ਲੱਗਦਾ ਬਣਿਆ ਹੈ।
ਇਹ ਹੋ ਗਿਆ।
ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ Sat shri akal ਜੀ। ਤੁਹਾਡੇ ਆਪਣੇ ਚੈਨਲ ਤੇ ਸਵਾਗਤ ਹੈ ਜੀ। ਆਪਾਂ ਬਣਾ ਰਹੇ ਹਾਂ ਜੀ door mat. ਤੇ ਆਪਾਂ ਨੇ ਜੀ ਇਸ ਤਰ੍ਹਾਂ ਗੱਤੇ ਦੇ ਵਿੱਚ ਨਾ ਇੱਥੋਂ ਗੱਤਾ ਕੱਟ ਕੇ ਜੀ ਪਹਿਲਾਂ ਤਾਣ ਲਿਆ ਇਸ ਤਰ੍ਹਾਂ। ਇਹ ਆਪਾਂ ਚੁੰਨੀਆਂ ਦਾ ਬਣਾ ਰਹੇ ਹਾਂ ਜੀ। ਆਪਾਂ ਇੱਕ ਚੱਕ ਇੱਕ ਦੱਬ ਕਰ ਰਹੇ ਹਾਂ, ਕਿਉਂਕਿ ਚੁੰਨੀਆਂ ਨੂੰ ਨਾ ਆਪਾਂ ਕਈ ਵਾਰੀ ਬੇਕਾਰ ਸਮਝ ਕੇ ਸਿੱਟ ਦਿੰਦੇ ਹਾਂ, ਪਰ ਆਪਾਂ ਨੂੰ ਸਿੱਟਣੀਆਂ ਨਹੀਂ ਚਾਹੀਦੀਆਂ, ਆਪਾਂ ਆਸਾਨੀ ਨਾਲ ਬਣਾ ਸਕਦੇ ਹਾਂ। ਇੱਕ ਇੱਕ ਚੱਕੀ ਜਾਣਾ ਜੀ, ਇੱਕ ਇੱਕ ਦੱਬੀ ਜਾਣਾ। ਜਿਹੜਾ ਪਹਿਲੀ ਲਾਈਨ ਦੇ ਵਿੱਚ ਆਪਾਂ ਨੇ ਦੱਬਿਆ, ਉਹ ਅਗਲੀ ਵਾਰੀ ਆਪਾਂ ਨੇ ਚੱਕ ਲੈਣਾ ਜੀ। ਆਹ ਇੱਕ ਦੋ ਨੇ, ਦੋ ਕਰੇ ਨੇ, ਇੱਕ ਵਾਰੀ ਦੋ ਕਰ ਦਿੰਦੇ ਵਿੱਚ, ਇਹ ਦੋ ਹੋ ਗਏ। ਇਹ ਆਪਣੇ ਚੁੰਨੀਆਂ ਜੀ, ਸੂਟ ਤਾਂ ਆਪਣੇ ਫਟ ਗਏ ਸੀ, ਚੁੰਨੀਆਂ ਪਈਆਂ ਸੀ ਬਸ, ਇਹ ਕਿਸੇ ਕੰਮ ਨਹੀਂ ਆਉਂਦੀ। ਆਪਾਂ ਜੀ ਇੱਕ ਇੱਕ ਚੱਕੀ ਜਾਵਾਂਗੇ, ਇੱਕ ਇੱਕ ਦੱਬੀ ਜਾਵਾਂਗੇ। ਨਾ ਜ਼ਿਆਦਾ ਆਪਾਂ ਇਹਨੂੰ ਜੀ ਟਾਈਟ ਹੀ ਰੱਖਣਾ, ਨਾ ਜ਼ਿਆਦਾ ਢਿੱਲਾ ਰੱਖਾਂਗੇ। ਜਿਵੇਂ ਆਪਾਂ ਜੀ ਮੰਜਾ ਬੁਣਦੇ ਹੁੰਦੇ ਆ ਵੀ ਇੱਕ ਚੱਕ ਕਰ ਲਈ, ਇੱਕ ਦੱਬ, ਬਸ ਉਸੇ ਤਰ੍ਹਾਂ ਕਰਨਾ। ਇਹ ਤਾਂ ਆਪਣੇ ਧੋਣਾ ਵੀ ਸੌਖਾ ਹੋਊਗਾ ਹਨਾ ਚੁੰਨੀਆਂ ਦਾ।
ਨਾਲੇ ਗੋਲਾ ਰਹੂਗਾ, ਬੁਣਿਆ ਵੀ ਛੇਤੀ ਭਾਵੇਂ ਚੁੰਨੀ ਬੁਣ।
ਨਾ ਬੁਣਿਆ ਜਾਣਾ, ਟਾਈਮ ਨਹੀਂ ਲੱਗਦਾ ਇਹਨੂੰ ਬੜਾ। ਮਾੜਾ ਜਿਹਾ ਸਰਫ ਪਾਇਆ, ਧੋਤਾ ਜਾਇਆ ਕਰੂਗਾ। ਹਾਂਜੀ, ਕੋਈ ਬਣਾਉਣਾ ਵੀ ਔਖਾ ਨਹੀਂ, ਬਸ ਆਪਾਂ ਨੇ ਇੱਕ ਇੱਕ ਚੱਕੀ ਜਾਣਾ, ਇੱਕ ਇੱਕ ਦੱਬੀ ਜਾਣਾ। ਜਿਹੜਾ ਆਪਾਂ ਪਹਿਲੀ ਲਾਈਨ ਦੇ ਵਿੱਚ ਚੱਕਣਾ, ਉਹ ਅਗਲੀ ਦੇ ਵਿੱਚ ਆਪਾਂ ਉਹਨੂੰ ਦੱਬੀ ਜਾਵਾਂਗੇ।
ਗਲੀ ਕਰ ਲੈਣੀ ਹੈ ਤੇ ਇੱਥੋਂ ਦੀ ਘੁਮਾ ਕੇ ਆਪਾਂ ਜੇ ਵੀ ਨਹੀਂ ਵੀ ਗੱਠ ਲਾਉਣੀ ਹੈਗੀ ਤੇ ਆਪਾਂ ਐਂ ਕੱਟ ਲਾਂਗੇ।
ਠੀਕ ਆ। ਅੱਛਾ, ਗਲੀ ਕਰ ਲਈ ਤੁਸੀਂ ਸਿਰੇ ਤੇ ਜਾ ਕੇ।
ਹੂੰ। ਵੀ ਆਪਾਂ ਇਸ ਲੋਟ ਜੇ ਲੀਰਾਂ ਜੋੜਨੀਆਂ ਨੇ ਨਾ, ਇਸ ਲੋਟ ਗੱਠ ਨਹੀਂ ਲਾਉਣੀ ਹੈਗੀ।
ਠੀਕ ਹੈ, ਇਹ ਵੀ ਵਧੀਆ ਤਰੀਕਾ।
ਆਪਾਂ ਮਸ਼ੀਨ ਨਾਲ ਵੀ ਸਿਲਾਈ ਲਾ ਸਕਦੇ ਹਾਂ ਨਾ।
ਹਾਂ, ਮਸ਼ੀਨ ਨਾਲ ਤਾਂ ਮੈਂ ਉਹ ਕੋਰ ਲਾਉਂਗੀ ਆਲੇ ਦੁਆਲੇ।
ਠੀਕ ਆ। ਨਾ ਫੋਨ ਦਾ ਜੋ ਚਾਨਣ ਹੋਇਆ ਨਾ, ਚਾਨਣੇ 'ਚ ਆਇਆ। ਜਦ ਨੂੰ ਮੈਂ ਆਉਣ ਲੱਗੀ, ਜਦ ਨੂੰ ਉਧਰ ਕੰਪੈਨ ਚੱਲਣ ਲੱਗ ਗਈ। ਇਹ ਭੈਣੇ ਆਪਾਂ ਕੱਪੜੇ ਦਾ ਵੀ ਬਣਾ ਸਕਦੇ ਹਾਂ ਨਾ।
ਪਸ਼ਮ ਦਾ ਵੀ ਬਣ ਜਾਂਦਾ ਹੈ।
ਹਾਂ, ਪੱਛਮ ਦਾ ਵੀ ਬਣ ਜਾਂਦਾ। ਮੈਨੂੰ ਤਾਂ ਪੱਛਮ ਨਾ ਹੁਣ ਚੜ੍ਹਨ ਲੱਗ ਗਈ। ਹੁਣ ਮੈਂ ਪੱਛਮ ਵਾਲੀ ਕੋਈ ਵੀਡੀਓ ਨਹੀਂ ਬਣਾਈ ਹੈਗੀ, ਨਹੀਂ ਤਾਂ ਮੈਂ ਹੁਣ ਨੂੰ ਕਈ ਪੱਛਮ ਦੀਆਂ ਆਹ ਕੋਟੀਆਂ ਸਵੈਟਰਾਂ ਦੀ ਪਾ ਦੇਣੀ ਸੀਗੀ ਵੀਡੀਓ। ਚੜ੍ਹਦੀ ਆ ਜੱਦੀ, ਮੈਨੂੰ ਅਲਰਜੀ ਹੋ ਗਈ ਨਾ, ਪੱਛਮ ਚੜ੍ਹਨ ਲੱਗ ਗਈ। ਮੈਂ ਤਾਂ ਹੁਣ ਪੱਛਮ ਸਾਰੀ ਇਕੱਠੀ ਕਰਕੇ ਇੱਕ ਡੱਬੇ 'ਚ ਪਾ ਕੇ ਬੰਦ ਕਰਕੇ ਰੱਖਤੀ।
ਮੈਂ ਇੱਥੇ ਫੇਰ ਗਲਤ ਕਰ ਗਈ ਕਿ ਨਹੀਂ? ਠੀਕ ਆ।
ਇੱਕ ਇੱਕ ਆਪਾਂ ਜੀ ਚੱਕ ਦੱਬ ਕਰੀ ਜਾਵਾਂਗੇ। ਬੁਣਨ ਨੂੰ ਤਾਂ ਨਹੀਂ ਟਾਈਮ ਲੱਗਦਾ, ਬਸ ਆਹ ਕੱਟਣ ਨੂੰ ਟਾਈਮ ਲੱਗ ਜਾਂਦਾ। ਜਾਂ ਆਹ ਆਪਣਾ ਗੱਤਾ, ਕਈ ਵਾਰ ਗੱਤਾ ਵੀ ਨਹੀਂ ਮਿਲਦਾ ਇੰਨਾ ਚੌੜਾ।
ਇਹ ਲਿਆਂਦਾ ਸੀ ਨਾ ਦਵਾ ਸੀ ਚੁੱਲ੍ਹਾ।
ਅੱਛਾ, ਇਹ ਚੁੱਲ੍ਹੇ ਵਾਲਾ ਡੱਬਾ। ਠੀਕ ਆ, ਚੁੱਲ੍ਹਾ ਵੀ ਲਾ ਲਓ ਹੁਣ ਨਵਾਂ। ਆਹ ਜੀ ਆਪਣੀ ਚੁੰਨੀਆਂ ਕੱਟ ਕੇ ਰੱਖੀਆਂ ਪਈਆਂ ਨੇ। ਇਹ ਤੋਂ ਬਾਅਦ ਫਿਰ ਡਾਰਕ ਜਿਹਾ ਕਲਰ ਲਾਇਓ, ਕੋਈ ਹਰੀ ਜਿਹੀ ਚੁੰਨੀ ਲਾ ਲਿਓ।
ਕਰੀਆਂ ਪਈਆਂ ਨੇ ਮੇਰੀਆਂ।
ਹਾਂਜੀ, ਆਪਾਂ ਤੁਹਾਨੂੰ ਜੋੜ ਲਾਉਣਾ ਦੱਸਦੇ ਹਾਂ। ਆਪਾਂ ਜਿਹੜੀ ਲੀਰ ਇਹਨੂੰ ਡਬਲ ਕਰ ਲਈ ਜੀ, ਇੱਕ ਵਾਰੀ ਹੋਰ ਡਬਲ ਕਰਕੇ ਇੱਥੋਂ ਆਪਾਂ ਇਹਨੂੰ ਕੱਟ ਲਾਂਗੇ ਜੀ। ਹੁਣ ਇੱਧਰੋਂ ਆਪਾਂ ਨੇ ਜੋੜ ਲਾਉਣਾ ਜੀ। ਇੱਧਰੋਂ ਵੀ ਕੱਟ ਲਈ ਜੀ, ਦੋਨੋਂ ਕੱਟ ਲਈਆਂ। ਜਿਹੜੀ ਆਪਣੀ ਨੀਚੇ ਵਾਲੀ ਆ ਵਾਈਟ ਆ, ਇਹ ਵੀ ਗੱਭਿਓਂ ਕੱਟੀ ਹੋਈ ਹੈ। ਜੋੜ ਕੇ ਫਿਰ ਆਪਾਂ ਇਹ ਲੜ ਵਿੱਚ ਦੀ ਲੰਘਾ ਦਾਂਗੇ ਇਹਦੀ ਨੀਚੇ ਦੀ ਕਰਕੇ।
ਖੁੱਲ ਗਿਆ, ਕੋਈ ਬਾਹਲੀ ਵੱਡੀ ਹੋ ਗਈ ਸੀ।
ਹਾਂਜੀ, ਆਪਾਂ ਤੁਹਾਨੂੰ ਦੁਬਾਰੇ ਦਿਖਾਉਂਦੇ ਹਾਂ ਜੀ। ਆਪਾਂ ਇਹਦੇ ਵਿੱਚ ਵੀ ਗਲੀ ਕਰਾਂਗੇ ਜੀ।
ਛੋਟੀ ਜਿਹੀ ਗਲੀ ਕਰ ਲਾਂਗੇ, ਪਹਿਲਾਂ ਵੱਡੀ ਹੋ ਗਈ ਸੀ ਜ਼ਿਆਦਾ। ਇਸ ਤਰ੍ਹਾਂ ਆਪਾਂ ਨੇ ਇਹਦੇ ਵਿੱਚ ਵੀ ਗਲੀ ਕਰ ਲਈ ਜੀ ਥੋੜ੍ਹੀ ਜਿਹੀ। ਅਤੇ ਆਹ ਜਿਹੜੇ ਆਪਾਂ ਨਾਲ ਜੁਆਇੰਟ ਕਰਨਾ, ਇਹ 'ਚ ਵੀ ਗਲੀ, ਇਹਨੂੰ ਉੱਪਰ ਰੱਖ ਦਾਂਗੇ ਜੀ। ਇਹਦੇ ਰੱਖ ਕੇ ਜਿਹੜਾ ਆਹ ਬੜਾ ਲਾੜਾ ਜੀ ਆਪਾਂ ਥੱਲੇ ਨੀਚੇ ਦੀ ਇਸ ਤਰ੍ਹਾਂ ਲੰਘਾ ਦਾਂਗੇ। ਇਸ ਤਰ੍ਹਾਂ ਆਪਣਾ ਫਿਰ ਜੋੜਾ ਜਿਹੜਾ ਜੀ ਉਹ ਵਧੀਆ ਲੱਗ ਜੂਗਾ। ਜੇ ਦੂਜੇ ਲੋਟ ਗੱਠ ਦੇਵਾਂਗੇ, ਉਹ ਫਿਰ ਵੈਸੇ ਹੀ ਦਿਸਦੀ ਰਹਿੰਦੀ ਹੈ। ਅੱਗੇ ਕਹਿਣਗੇ ਖੁੱਲ੍ਹੀ ਜਾਂਦਾ,
ਯਾਰ
ਨਜ਼ਰੇ ਲੱਗ ਗਈ। ਇਹਨੂੰ ਹੋ ਕੀ ਗਿਆ?
ਪਤਾ ਨਹੀਂ ਕੀ ਹੋ ਗਿਆ, ਬਾਹਲੀ ਖੁੱਲ੍ਹ ਗਈ ਹੋਣੀ ਹੈ, ਬਾਹਲੀ ਗੱਠ।
ਛੋਟਾ ਜਿਹਾ ਦੋ ਕਰੋ, ਕਰ ਲਓ,
ਜਦ ਟੋਕਣੀ ਆਈ ਹੋਈ ਹੈ।
ਕਰ ਲਓ ਪਹਿਲਾਂ, ਫਿਰ ਕੱਢਦੇ ਹੀ ਦਿਖਾ ਦਿੰਦੇ। ਇਹ ਤਾਂ ਮੱਛਰ ਹੀ ਜ਼ਹਿਰੀਲਾ ਲੱਗਦਾ, ਵੱਡਾ ਸੀਗਾ ਨਾ ਰਾਮੀ। ਮੈਂ ਤਾਂ ਜੀ ਕਿਤੇ ਬੈਠੀ ਆਈ ਮਾਰ ਦਿੰਦੀ ਹੁੰਦੀ ਹਾਂ।
ਟੋਕਣੀ ਵੀ ਬੰਦ ਕਰਤਾ ਕਿ ਕੱਟਤਾ?
ਕੀ?
ਆਹ।
ਨਾ ਨਾ, ਬੰਦ ਆ। ਬਸ ਹੁਣ ਤਾਂ ਐਂਡ 'ਤੇ ਆ ਗਏ, ਮਾੜਾ ਜਿਹਾ ਹੀ ਰਹਿ ਗਿਆ। ਬਹੁਤ ਸੋਹਣਾ ਬਣ ਗਿਆ। ਹੁਣ ਆਪਾਂ ਜੀ ਇਹਨਾਂ ਨੂੰ ਗੱਠਾਂ ਦੇ ਦਾਂਗੇ ਨਾਲ ਦੀ ਨਾਲ।
ਮੈਂ ਕਿਹੜਾ ਚੱਲਦੀ ਕਦੇ।
ਇਹ ਕੈਂਚੀਆਂ ਛੇਤੀ ਖੁੰਡੀਆਂ ਹੋ ਜਾਂਦੀਆਂ ਨੇ।
ਇਸ ਤਰ੍ਹਾਂ ਆਪਾਂ ਜੀ ਸਾਰੇ ਨੂੰ ਦੇ ਦਾਂਗੇ ਗੱਠਾਂ। ਲਓ ਜੀ, ਕਿੰਨਾ ਸੋਹਣਾ ਬਣ ਗਿਆ ਨਾ, ਬਹੁਤ ਸੋਹਣਾ ਬਣ ਗਿਆ। ਲਓ ਜੀ, ਆਪਣਾ door mat ਬਣ ਕੇ ਤਿਆਰ ਆ ਜੀ, ਬਹੁਤ ਸੋਹਣਾ ਬਣ ਗਿਆ।
ਕੋਰ ਲਾਉਣੀ ਹੈ।
ਹਾਂਜੀ, ਹਲੇ ਆਪਾਂ ਇਹਦੇ ਆਲੇ ਦੁਆਲੇ ਲਾਵਾਂਗੇ ਜੀ, ਕੱਪੜੇ ਦੀ ਕੋਰ ਲਾਵਾਂਗੇ, ਫਿਰ ਸਾਰਾ ਬਣਿਆ ਤੁਹਾਨੂੰ ਦਿਖਾਵਾਂਗੇ। ਬਹੁਤ ਸੋਹਣਾ ਲੱਗਦਾ ਭੈਣੇ, ਬਹੁਤ ਵਧੀਆ ਬਣ ਗਿਆ। ਭੈਣ ਨੇ ਕਮਾਲ ਕਰਤੀ, ਬਹੁਤ ਬਾਹਲਾ ਹੀ ਪੋਲਾ ਪੋਲਾ ਚੁੰਨੀਆਂ ਕਰਕੇ।
ਜੇ ਤੁਸੀਂ ਪਸ਼ਮ ਦਾ ਬਣਨਾ ਚਾਹੁੰਦੇ ਹੋ?
ਹਾਂ, ਪੱਛਮ ਦਾ ਵੀ ਬਣ ਜੂ, ਲੀਰਾਂ ਦਾ ਬਣ ਜੂ।
ਵੀ ਜਿਹੜੀ ਆ ਜਿਹੜਾ ਆਪਾਂ ਤੇ ਪਾਉਣਾ ਜਿਵੇਂ, ਉਹ ਥੋੜੀ ਜਿਹੀ ਕੈੜੀ ਹੋਣੀ ਚਾਹੀਦੀ ਆ।
ਠੀਕ ਆ, ਵੀ ਉਹ ਤਾਣਾ ਪਾ ਲਵੇ ਦਰੀਆਂ ਵਾਲਾ।
ਦਰੀਆਂ ਵਾਲਾ ਤਾਣਾ ਪਾ ਲਵੇ ਜਾਂ ਪਤਲਾ ਪਤਲਾ ਜਿਹਾ ਵੀ।
ਠੀਕ ਆ। ਨਹੀਂ, ਵੀ ਵਧੀਆ ਬਣ ਗਿਆ, ਜਿਹੋ ਜਿਹਾ ਆਪਣੇ ਕੋਲ ਸਮਾਨ ਸੀ ਆਪਾਂ ਬਣਾ ਲਿਆ। ਹਾਂਜੀ, ਸਾਡੀ ਵੀਡੀਓ ਨੂੰ ਜੀ ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।
ਬਹੁਤ ਵਧੀਆ ਬਣ।
ਕਮੈਂਟ ਕਰਕੇ ਦੱਸਿਓ ਵੀ ਸਾਡਾ door mat ਤੁਹਾਨੂੰ ਕਿਵੇਂ ਵਧੀਆ ਲੱਗਿਆ ਜੀ। ਸਾਰੇ ਭੈਣ ਭਰਾਵਾਂ ਨੂੰ Sat shri akal ਜੀ, ਧੰਨਵਾਦ ਜੀ।